ਘਾਟ ਚੜ੍ਹਦੇ ਆ ਮਿੱਤਰੋ, ਸਿੰਧਵੇ ਵਾਲਾ, ਸਿੰਧਵੇ ਵਾਲਾ ਘਾਟ ਹੈ। ਤੁਸੀਂ ਵੀ ਮਾਰ ਲਓ ਨਿਗਾਹ ਘਾਟ ਦੇ। ਲੰਘਿਆ ਲੰਘਿਆ ਲੰਘਿਆ। ਹੁਣ ਮੌਸਮ ਠੀਕ ਹੋ ਗਿਆ। ਉਹ ਦੇਖੋ ਸਾਹਮਣੇ ਮਸਜਿਦ ਕਿੱਥੇ, ਮਸਜਿਦ ਮਸਜਿਦ। ਬਾਈ ਜੀ ਘਾਟ ਜਿੰਨੇ ਵੀ ਆਉਂਦੇ ਨੇ ਸਾਰਿਆਂ ਦੀ ਜਗ੍ਹਾ ਹੁੰਦੀ ਆ, ਜਦੋਂ ਮਰਜ਼ੀ ਨੋਟ ਕਰ ਲਓ। ਆਪਾਂ ਆ ਗਏ ਮਿੱਤਰੋ ਗੁਜਰੀ ਘਾਟ, ਤੇ ਤੁਹਾਨੂੰ ਪਤਾ ਉਧਰਲਾ ਰੋਡ ਉੱਪਰ ਦੀ ਚਲਾਤਾ ਬਾਈਪਾਸ, ਤਾਂ ਦੋਨੇ ਰੋਡ ਚੱਲਦੇ ਨੇ ਇਹ। ਹੋ ਸਕੇ ਇੱਧਰ ਹੀ ਪਾ ਲਿਆ ਕਰੋ ਗੱਡੀ, ਕਿਉਂਕਿ ਇੱਧਰ ਹੀ ਕਿਹੜਾ ਹੁਣ ਗੱਡੀ ਆਉਂਦੀ ਆ ਕੋਈ। ਉੱਧਰ ਤੁਹਾਨੂੰ ਜਾਮ ਮਿਲਦਾ, ਇੱਧਰ ਕੋਈ ਟੈਨਸ਼ਨ ਵਾਲਾ ਕੰਮ ਨਹੀਂ, ਐਨ ਗੱਡੀ ਜਾਂਦੀ ਆ ਟਾਪੋ ਟਾਪ, ਕੋਈ ਚੱਕਰ ਨਹੀਂ। ਆ ਦੇਖੋ ਸਾਫ਼ ਰੋਡ ਆ ਜਾਵਾ, ਉੱਧਰ ਹੀ ਗੱਡੀ ਨਹੀਂ ਆਉਂਦੀ, ਕੋਈ ਨਹੀਂ ਆਉਂਦਾ, ਇੱਧਰ ਜਿਵੇਂ ਮਰਜ਼ੀ ਆਓ। ਤੇ ਆਹ ਦੇਖ ਲਓ ਹੁਣ ਇੱਧਰ ਇਹ ਜਾਮ ਜੂਮ ਵੀ ਪੈ ਜਾਂਦਾ ਕਈ ਵਾਰ। ਹਾਂ ਇੱਧਰ ਦੀ ਕਾਰ ਕੂਰ ਜ਼ਰੂਰ ਆ ਸਕਦੀ ਆ, ਉਹ ਆਪਦਾ ਬਈ ਆਪ ਜ਼ਿੰਮੇਵਾਰ ਆ ਬੰਦਾ, ਵੱਡੀ ਗੱਡੀ ਨਹੀਂ ਆਊਗੀ, ਕਿਉਂਕਿ ਇਹ ਦੇਖੋ ਸ਼ਹਿਰ ਦੀਆਂ ਬੱਸਾਂ ਬੁੱਸਾਂ ਸਾਰਾ ਇੱਧਰ ਹੀ ਜਾਂਦਾ ਸਿਸਟਮ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਆਪਾਂ ਆਰਾਮ ਨਾਲ ਇੱਧਰ ਹੀ ਕੱਢਦੇ ਆ ਯਾਰ। ਪਤਾ ਕੀ ਆ, ਉੱਧਰ ਗੱਡੀ ਕਦੇ ਮੂਹਰੇ ਆ ਜਾਂਦੀ ਆ, ਕਦੇ ਇੱਧਰ ਆ ਜਾਂਦੀ ਆ, ਤਾਂ ਕਰਕੇ ਫਿਰ ਇੱਕ ਪਾਸਾ ਹੋ ਕੇ ਇੱਧਰ ਆਰਾਮ ਨਾਲ ਚੱਲੀ ਜਾਈਦਾ, ਲਾ ਕੇ ਤੀਆ ਲੋਟ ਚ। ਉੱਧਰ ਹੁਣ ਗੱਡੀ ਵੱਧ ਕਰਕੇ ਕਦੇ ਬ੍ਰੇਕਾਂ ਪੈ, ਕਦੇ ਮੂਹਰੇ ਕਦੇ ਪਿੱਛੇ, ਇੱਧਰ ਹੀ ਤਾਂ ਪਾ ਲੈਂਦੇ ਆ ਐ ਰਿਲੈਕਸ ਮੂਡ ਟੌਰ ਨਾਲ। ਆ ਦੇਖੋ ਆ ਵੀ ਗੱਡੀਆਂ ਜਾਂਦੀਆਂ ਨੇ ਇੱਧਰ ਹੀ, ਸਾਰੀਆਂ ਹੀ, ਬਹੁਤ ਗੱਡੀਆਂ ਜਾਂਦੀਆਂ ਇੱਧਰ ਹੀ। ਆ ਦੇਖੋ ਘੋੜੇ। ਇਹ ਮਿੱਤਰੋ ਗੁਜਰੀ ਘਾਟ, ਗੁਜਰੀ ਘਾਟ। ਚਲੋ ਕਰ ਲਈਏ ਪਾਰ ਤੇ ਨਾਗ ਦੇ ਜਾ ਕੇ ਖੜਦੇ ਆ। ਕੀ ਹਾਲ ਆ ਮਿੱਤਰੋ, ਆਪਾਂ ਆ ਗਏ ਜਾਬਰੇ। ਰਾਤ ਜਾਬਰੇ ਤੋਂ ਪਿੱਛੇ ਖੜ ਗਏ ਸੀਗੇ, ਕਿਉਂਕਿ ਆਪਣਾ ਨਾ ਰਾਤ ਇੱਕ ਟਾਇਰ ਪੈਂਚਰ ਹੋ ਗਿਆ ਸੀਗਾ, ਤਾਂ ਇਹ ਹੋਟਲ ਦੀ ਖੜ ਗਏ, ਚੈੱਕ ਲੈ ਕੇ ਸਵੇਰੇ ਕਰਾਂਗੇ। ਸੋ ਹੁਣ ਤੁਰੇ ਆ, ਦੇਖਦੇ ਆ ਟਾਇਰ ਮੈਨੂੰ ਲੱਗਦਾ ਵੀ ਖਰਾਬ ਹੋ ਗਿਆ ਚਤੌੜ, ਕਿਉਂਕਿ ਟਿਊਬਲੈਸ ਟਾਇਰ ਹੁਣ ਮਿਲਦੇ ਨਹੀਂ ਕਿਤੋਂ, ਤੇ ਚਤੌੜ ਜਾ ਕੇ ਦੇਖਦੇ ਆ ਵੀ ਟਿਊਬਲੈਸ ਟਾਇਰ ਮਿਲ ਗਿਆ ਫਿਰ ਸ਼ਾਇਦ ਆਪਾਂ ਨਵਾਂ ਹੀ ਲਾ ਲਾਂਗੇ। ਤੇ ਰਾਤ ਖੜ ਗਏ ਸੀ, ਆ ਜਾਓ ਦੇਖਦੇ ਆ ਕਿ ਟਿਊਬਲੈਸ ਟਾਇਰ ਕਿਤੋਂ ਪਤਾ ਕਰ ਲਈਏ। ਉਰੇ ਸਾਰੇ ਕਿਤੇ ਪਤਾ ਕਰ ਲਿਆ, ਜਾਬਰੇ ਇੰਦੌਰ ਤਾਂ ਮਿਲ ਜਾਂਦਾ ਵਾਧੂ, ਜਾਬਰੇ ਨਹੀਂ ਹੈਗਾ, ਮੰਦਸੌਰ ਮਨਸੂਰ ਕਿਸੇ ਵੀ ਏਰੀਏ 'ਚ ਹੁਣ ਜਾ ਕੇ ਰਾਜਸਥਾਨ 'ਚ ਹੀ ਲਾਵਾਂਗੇ, ਕਿਉਂਕਿ ਲਾਉਣਾ ਤਾਂ ਹੈਗਾ ਹੀ ਆ, ਹੁਣ ਪੰਜਾਬ ਜਾ ਕੇ ਵੀ ਲਾਉਣਾ, ਉਰੇ ਵੀ ਲਾਉਣਾ ਹਨਾ, ਤਾਂ ਕਰਕੇ ਉਰੇ ਪਤਾ ਕਰਦੇ ਆ ਚਤੌੜ ਦਾ ਫਿਰ ਆਪਾਂ ਨੂੰ ਵਧੀਆ ਠੀਕ ਰੇਟ 'ਚ ਵਧੀਆ ਐਤਕੀ, ਨਾਲੇ ਬ੍ਰਿਜਸਟੋਨ ਨਹੀਂ ਜੇ ਕੇ ਲਾਵਾਂਗੇ। ਆਹ ਟਾਇਰ ਸੀ ਮਿੱਤਰਾ, ਹੁਣ ਚੱਕ ਮੇਸੇ ਵਾਲਾ ਲਾਇਆ ਇੱਥੇ ਮੂਹਰੇ, ਤੇ ਜਿਹੜਾ ਆਪਣਾ ਟਿਊਬਲੈਸ ਟਾਇਰ ਸੀ ਆਹ ਸੀ ਉਹ, ਤੇ ਇਹ ਦੇ ਵਿੱਚ ਥੋੜਾ ਜਿਹਾ ਪੈਂਚਰ ਆ, ਤਾਂ ਕਰਕੇ ਇਹਨੂੰ ਉਰੇ ਲਾਇਆ। ਹੁਣ ਕਿਤੇ ਰਾਹ 'ਚ ਬਣਾਵਾਂਗੇ। ਉੱਥੇ ਉਹ ਤਾਂ ਖੁੱਲੇ ਹੀ ਨਹੀਂ ਪਤੰਦਰ ਤੋਂ, ਪਹਿਲਾਂ ਉਹਨੇ ਪੰਗਾ ਲੈ ਲਿਆ, ਫਿਰ ਕਹਿੰਦਾ ਨਹੀਂ, ਹੁਣ ਇਹਨੂੰ ਪਿੱਛੇ ਕੀਤਾ ਮੂਹਰੇ ਕੀਤਾ, ਤਾਂ ਕਰਕੇ ਉੱਥੇ ਟਾਈਮ ਬੜਾ ਖਰਾਬ ਹੋ ਗਿਆ। ਸਾਰੀ ਰਾਤ ਗਿਆਰਾਂ ਵਜੇ ਖੜ ਕੇ ਸਵੇਰੇ ਗਿਆਰਾਂ ਵਜੇ ਤੱਕ ਉਹਨੂੰ ਉਡੀਕੀ ਗਏ, ਜਦੋਂ ਆਇਆ ਕਹਿੰਦਾ ਇਹ ਤਾਂ ਹੋਗਾ ਨਹੀਂ।
ਤਾਂ ਹੁਣ ਉੱਥੇ ਚਤੌੜ ਦੇਖਦੇ ਆ, ਕਿਉਂਕਿ ਉਹ ਟਾਇਰ ਮੂਹਰੇ ਮਾੜਾ ਟਾਇਰ ਤੁਹਾਨੂੰ ਪਤਾ, ਟਾਇਰ ਤਾਂ ਬੇਦਾਗ ਆ ਇਹ, ਪਰ ਉਹ ਹੈਗਾ ਘਸਿਆ ਹੋਇਆ, ਐਡਾ ਚੱਕਰ ਨਹੀਂ, ਚੱਲ ਜੂ ਐ ਤਾਂ। ਦੇਖਦੇ ਚੱਲ ਕੇ ਕਿੱਥੇ ਕਿਹੜਾ ਹੱਥ ਪਾਉਂਦਾ ਇਹਨੂੰ, ਰਾਜਸਥਾਨ 'ਚ ਕਰਾਵਾਂਗੇ ਹੁਣ। ਵਾੜੇ ਆ ਗਏ ਆਪਾਂ, ਟਾਇਰਾਂ ਵਾਲਾ ਦੇਖੀ ਜਾਂਦੇ ਆ, ਕੋਈ ਆ ਨਹੀਂ ਰਿਹਾ, ਕੋਈ ਮਿਲ ਨਹੀਂ ਰਿਹਾ। ਇੱਧਰ ਦੇਖਦੇ ਆ ਜੇ ਅੱਗੇ ਮਿਲ ਗਿਆ ਕੋਈ। ਰੋਡ ਦੇ ਉੱਪਰ ਮਤਲਬ ਵਿੱਚ ਬੰਦਾ ਕਹਿੰਦਾ ਦੁਕਾਨ ਅੰਦਰ ਜਾਣਾ ਪਊ। ਦੇਖਦੇ ਆ ਜੇ ਕਿਤੇ ਮਿਲ ਗਿਆ। ਔਰ ਗੱਡੀਆਂ ਤਾਂ ਬਹੁਤ ਨੇ, ਟਾਇਰਾਂ ਉਹ ਸੀ, ਪਰ ਉਹ ਸ਼ੋਰੂਮ ਜਿਹਾ ਹੁੰਦਾ ਜਿਵੇਂ ਆਮ ਟਾਇਰ ਟਿਊਬਲੈਸ ਨਹੀਂ ਨਾ, ਮੇਨ ਚੱਕਰ ਟਿਊਬਲੈਸ ਦਾ ਪੈਂਦਾ। ਟਾਇਰ ਤਾਂ ਜਿਹੜਾ ਮਰਜ਼ੀ ਲੈ ਲਓ ਟਿਊਬਲੈਸ ਹੈ।
ਆਹ ਦੁਕਾਨ ਆ ਇਹਦੇ ਤਰਪਾਲਾਂ ਬਣਾਉਂਦੇ ਜੀ।
ਆ ਚਲੋ ਤੇ ਤਰਪਾਲਾਂ ਵਾਲਾ,
ਆਹ ਬੱਜਾ ਨਾ ਬੋਲ ਗਿਆ।
ਟਾਇਰਾਂ ਵਾਲਾ ਦੇਖ, ਟਾਇਰਾਂ ਵਾਲਾ ਟਾਇਰਾਂ ਨਸੀਰਾਂ ਵਾਲਾ ਕੇ ਹੁਣ ਆਪਾਂ ਨੂੰ ਇੱਕ ਦੁਕਾਨ ਗਈ ਲੱਭ, ਉਹ ਵੀ ਲੱਭੀ ਕਿਵੇਂ ਆ, ਇੱਕ ਵੀਰ ਨੂੰ ਫੋਨ ਕੀਤਾ, ਉਹ ਬਾਈ ਨੇ ਅੱਗੇ ਨੰਬਰ ਦਿੱਤਾ ਵੀ ਆਹ ਬਾਈ ਨੂੰ ਫੋਨ ਲਾ, ਫਿਰ ਤੈਨੂੰ ਮਿਲੂਗਾ ਟਿਊਬਲੈਸ ਟਾਇਰ। ਤੇ ਪਹੁੰਚਣ ਵਾਲੇ ਆਪਾਂ ਦੁਕਾਨ ਤੇ। ਆਪਣੀ ਬਾਕੀ ਟਾਇਰਾਂ ਨੇ ਸਰਵਿਸ ਪੂਰੀ ਦਿੱਤੀ ਸੀ, ਇੱਕ ਲੱਖ ਸੱਤ ਅੱਠ ਹਜ਼ਾਰ ਚੱਲਿਆ ਸੀਗਾ ਤੇ ਹੁਣ ਉਹਦਾ ਰਿਟਾਇਰਮੈਂਟ ਦਾ ਟਾਈਮ ਆ ਗਿਆ ਸੀ, ਪਰ ਉਹਨੂੰ ਚੱਕ ਮੇਸੇ ਤੇ ਲਾ ਦਾਂਗੇ ਬਣਾ ਕੇ। ਤੇ ਬਸ ਉਰੋਂ ਦਸ ਬਾਰਾਂ ਪੰਦਰਾਂ ਕਿਲੋਮੀਟਰ ਹੈਗੀ ਦੁਕਾਨ, ਤੇ ਉੱਥੇ ਜਾ ਕੇ ਲਵਾਵਾਂਗੇ ਜੇ ਕੇ। ਆ ਜਾਓ ਫਿਰ ਕਰੀਏ ਰੇਟ ਰੂਟ ਦੀਆਂ ਗੱਲਾਂ ਉਹਦੇ ਨਾਲ, ਭਾਈ ਕੀ ਰੇਟ ਦਵੇਂਗਾ ਟਾਇਰ ਸਾਨੂੰ। ਐਮਪੀ ਤੋਂ ਲੈ ਕੇ ਰਾਜਸਥਾਨ ਤੱਕ ਬਹੁਤ ਦੁਕਾਨਾਂ ਤੋਂ ਪੁੱਛਣ ਤੋਂ ਬਾਅਦ ਫਾਈਨਲੀ ਆਪਾਂ ਨੂੰ ਟਾਇਰ ਮਿਲ ਗਿਆ ਜੇਕੇ ਦਾ। ਹੁਣ ਆਪਾਂ ਲਾਵਾਂਗੇ ਟਾਇਰ। ਰੇਟ ਕਹਿੰਦਾ ਵਧੀਆ ਟਾਇਰ ਆ, ਵੀ ਖੋਲ ਦੋ ਤੇ ਜੈਕ ਲਾ ਕੇ ਹੁਣ ਟਾਇਰ ਖੋਲ ਲੈਂਦੇ ਆ, ਫਿਰ ਕਰਾਉਣੇ ਆ ਫਿੱਟ। ਜਿਹੜੇ ਮੂਹਰੇ ਇੱਕ ਪਹਿਲਾਂ ਲਾਇਆ ਸੀ ਟਾਇਰ ਨਾਲ ਮੂਹਰੇ ਕਰ ਦਾਂਗੇ, ਬਾਕੀ ਨੂੰ ਪਿੱਛੇ ਕਰ ਦਾਂਗੇ। ਤੇ ਟਾਇਰ ਖੋਲ ਲਈਏ ਹੁਣ, ਮੈਂ ਲੱਗਿਆ ਟਾਇਰ ਖੋਲਣ। ਟਾਇਰ ਖੋਲ ਕੇ ਲਿਆ ਮਿੱਤਰੋ, ਆਹ ਪਾਵਾਂਗੇ ਜੇਕੇ ਤੇ ਆਪਣਾ ਟਾਇਰ ਉਹ ਪਿਆ ਕੱਢਿਆ ਉਰੇ। ਯਾਰ ਇੱਕ ਚੀਜ਼ ਮੈਂ ਦੇਖੀ ਆ, ਬਾਹਲਾ ਘੈਂਟ ਸੈੱਟ ਮੈਂ ਵਿੱਚ ਹੀ ਉਰੇ ਲੈਂਡਮੈਂਟ ਬਹੁਤ ਤਕੜਾ ਵਧੀਆ, ਨਸੀਰਾ ਵਾਲੇ ਵੱਡੇ ਰੋਡ ਤੇ ਸ਼ਰਟ ਪਾਰ ਕਰਕੇ ਸਾਰਾ ਕੰਮ ਤੇ ਸਲਾਹ ਬਣਦੀ ਆ, ਕੰਮ ਹੀ ਇਹਨਾਂ ਵਧੀਆ ਉਰੇ ਕਰਾਓ ਟੌਰ ਨਾਲ। ਨਾਲੇ ਰੇਟ ਦਾ ਬਹੁਤ ਫਰਕ ਆ ਨਵੇਂ ਟਾਇਰਾਂ ਦਾ। ਆਪਾਂ ਆ ਗਏ ਮਤਲਬ ਜੈਪੁਰ। ਆਹ ਟਾਈਮ ਤੱਕ ਜਦੋਂ ਜੈਪੁਰ ਚ ਐਂਟਰ ਹੋਵੇ ਹੀ ਨਾ, ਸ਼ਾਮ ਨੂੰ ਦੋ ਤਿੰਨ ਘੰਟੇ ਲੇਟ। ਚਲੋ ਜੇ ਐਮਰਜੈਂਸੀ ਫਿਰ ਤਾਂ ਆ ਜਾਓ, ਇੰਨੀ ਟ੍ਰੈਫਿਕ ਆਉਂਦੀ ਆਹ ਟਾਈਮ, ਓਏ ਹੋਏ ਹੋਏ। ਆਹ ਦੇਖ ਲਓ ਤੁਹਾਡੇ ਸਾਹਮਣੇ, ਉਹ ਪਿੱਛੋਂ ਦਸ ਕਿਲੋਮੀਟਰ ਟ੍ਰੈਫਿਕ ਆ, ਇਹ ਨਹੀਂ ਚੱਲ ਰਿਹਾ ਕੰਮ। ਅਸੀਂ ਤਾਂ ਚਲੋ ਬਾਈਪਾਸ ਮੁੜ ਜਾਣਾ, ਜਿਹੜੇ ਇਹਨਾਂ ਨੇ ਅੰਦਰੋਂ ਸ਼ਹਿਰ ਤੋਂ ਜਾਣਾ ਉਹ ਦੇਖ ਪਿੱਛੇ ਦੇਖੋ ਲਾਈਨ ਇਧਰ।
ਬਹੁਤ ਟ੍ਰੈਫਿਕ ਆ ਮਿੱਤਰੋ। ਆ ਹੁਣ ਅੱਗੇ ਨੂੰ ਟ੍ਰੈਫਿਕ ਤਾਂ ਘੱਟ ਗਈ ਕਿਉਂਕਿ ਜੈਪੁਰ ਬਾਹਰ ਬਾਹਰ ਨਿਕਲਿਆ ਨਾ ਨਾ ਦੇ ਜਿਹੜਾ ਜੈਪੁਰ ਅੰਦਰ ਜਾਂਦਾ ਰੋਡ, ਕਿਉਂਕਿ ਬਹੁਤ ਵੱਡੀ ਸਿਟੀ ਆ ਬਈ ਜੈਪੁਰ। ਦਿੱਲੀ ਵਾਲੇ ਕੰਮ ਆ ਰੇ ਬਾ, ਦਿੱਲੀ ਜਾ ਕੇ ਉਹ ਜਾਂ ਜੈਪੁਰ ਆ ਗਏ, ਉਧਰ ਰੇਲ ਪਰਲੇ ਪਾਸੇ, ਇਹੀ ਹਾਲ ਆ। ਰੱਬ ਰਾਖਾ ਬਈ, ਰੱਬ ਰਾਖਾ, ਰੱਬ ਰਾਖਾ ਬਈ, ਰੱਬ ਰਾਖਾ। ਪਹਿਲਾਂ ਦੇ ਜਦੋਂ ਉੱਥੋਂ ਐਂਟਰ ਹੋਏ ਆ ਬਾਈਪਾਸ ਤੇ ਜੈਪੁਰ ਵਾਲੇ ਤੇ ਉੱਥੇ ਜਾਮ ਆ, ਉਰੇ ਤਾਂ ਪੰਜ ਕਿਲੋਮੀਟਰ ਦਾ ਜਾਮ ਹੈਗਾ ਹੀ ਹੈਗਾ, ਕਿਉਂਕਿ ਇੱਕ ਚੌਂਕ ਆਉਂਦਾ ਮੂਹਰੇ ਆ ਬਾਹਰ ਹੈਗਾ ਦੋ ਤਿੰਨ ਸੌ ਮੀਟਰ, ਯਾਨੀ ਏਡਾ ਲੰਬਾ ਜਾਮ ਬਾਈ ਜੀ, ਦੋ ਘੰਟੇ ਹੋ ਗਏ ਉਰੇ। ਤੁਸੀਂ ਕੀ ਕਰੂ ਬੰਦਾ? ਆ ਪਿੱਛੇ ਲਾਈਨ ਘੱਟੋ ਘੱਟ ਨਹੀਂ ਤਾਂ ਬਾਹਲਾ ਨਹੀਂ ਤਾਂ ਚਾਰ ਪੰਜ ਕਿਲੋਮੀਟਰ ਹੀ ਲਾਈਨ ਆ।
ਬਾਰਾਂ ਬਰੋਲ ਅਸੀਂ ਪਹੁੰਚ ਜਾਂਦੇ ਆ।
ਇਹ ਵੈਸੇ ਐਸ ਕੁ ਵੇਲੇ ਲੱਗਦਾ, ਊਂ ਬਾਹਲਾ ਨਹੀਂ ਲੱਗਦਾ, ਯਾਨੀ ਐ ਉਰੇ ਐਂਟਰ ਕਰੋ ਰਾਤ ਨੂੰ ਦਸ ਗਿਆਰਾਂ ਵਜੇ। ਬਸ ਰੂਟ ਇੱਕ ਨੰਬਰ, ਇਹੀ ਗੱਲ ਨਹੀਂ, ਇਹ ਕਦੇ ਕਦੇ ਹੋ ਜਾਂਦਾ, ਪਰ ਜਾਮ ਥੋੜਾ ਸਤਾਉਂਦਾ ਉਰੇ। ਚੱਲ ਕੋਈ ਨਾ, ਹੌਲੀ ਹੌਲੀ ਚੱਲਦੇ ਆਂ, ਜਿੱਥੇ ਇੰਨੇ ਫਸੇ ਨੇ ਆਪਾਂ ਫਸੇ ਆਂ ਕਿ ਨਹੀਂ। ਹੁਣ ਕਿਹੜਾ ਆਪਣੇ ਕੋਲ ਟਮਾਟਰ ਆਇਆ। ਚਲੋ ਰਾਤ ਆਪਾਂ ਕੋਟਪੁਤਲੀ ਆ ਕੇ ਸੌਂ ਗਏ ਸੀ, ਕਿਉਂਕਿ ਗੱਡੀ ਆਪਣੀ ਸੋਮਵਾਰ ਨੂੰ ਖਾਲੀ ਹੋਣੀ ਸੀ, ਤਾਂ ਕਰਕੇ ਸੌਂ ਗਏ। ਟਮਾਟਰਾਂ ਭਜਾ ਭਜਾ ਥੱਕ ਜਾਣੇ ਤੇ ਸੌਂਦੇ ਥੱਕ ਗਏ। ਚਲੋ ਲੋਡ ਲੋਡ ਦਾ ਫਰਕ ਹੁੰਦਾ। ਹੁਣੀ ਹੋਟਲ ਤੋਂ ਨਿਕਲੇ ਆ ਜਾਂ ਰੋਡ ਤੇ ਚੜਨ ਲੱਗੇ ਆ। ਠੰਡ ਹੋ ਗਈ ਮਿੱਤਰੋ, ਹੁਣ ਪੂਰਾ ਨਜ਼ਾਰਾ ਆਉਂਦਾ ਹੁਣ। ਚਲੋ ਚੜ ਗਏ ਫੋਰ ਲੈਣ ਤੇ। ਉਹ ਆ ਗਈ ਏਜੰਸੀ ਸਰਵਿਸ ਅਸ਼ੋਕ ਲੇਲੈਂਡ। ਚਲੋ ਲਓ ਵੀ ਮਿੱਤਰੋ, ਆਪਾਂ ਆ ਗਏ ਸੀ ਬਿੱਲੂ ਦੇ ਹੋਟਲ ਤੇ। ਤੁਹਾਨੂੰ ਪਤਾ ਉਰੇ ਬਹੁਤ ਗੱਡੀ ਖੜਦੀ ਆ ਤੇ ਬਿੱਲੂ ਦੇ ਹੋਟਲ ਤੇ ਕੋਟਪੁਤਲੀ ਤੋਂ ਮੁੜ ਕੇ ਹੁਣ ਆਪਾਂ ਹਰਿਆਣੇ ਚ ਐਂਟਰ ਹੋ ਜਾਂਗੇ ਉਰੋਂ, ਤੇ ਹੌਲੀ ਹੌਲੀ ਚੱਲਦੇ ਆ। ਚੰਡੀਗੜ੍ਹ ਰਾਤ ਨੂੰ ਐਂਟਰ ਹੋਣਾ, ਜਿਉਂ ਜਿਉਂ ਸਫ਼ਰ ਕੱਢਦੇ ਆ ਪਿਆਰ ਦੇ ਨਾਲ। ਦੋ ਦਿਨ ਹੋ ਗਏ ਹੌਲੀ ਹੌਲੀ ਆਉਣੇ ਆ। ਉਹ ਸੀ ਹੋਟਲ, ਰੋਟੀ ਪਾਣੀ ਛਕ ਲਿਆ ਆਪਾਂ ਜੀ, ਆਜੂ ਲਈ ਪੀ। ਤੇ ਚਲੋ ਫਿਰ ਆ ਜਾਓ, ਹੁਣ ਦਿਖਾਈਏ ਤੁਹਾਨੂੰ ਚੰਡੀਗੜ੍ਹ। ਟਾਇਰ ਵੀ ਓਕੇ ਨੇ, ਉਹ ਟਾਇਰ ਤੁਹਾਨੂੰ ਪਤਾ ਆਪਾਂ ਲਾ ਲਿਆ ਸੀਗਾ ਨਵਾਂ। ਇਹ ਆ ਮਿੱਤਰੋ ਚੰਡੀਗੜ੍ਹ ਵਾਲੇ ਦਾ ਮੇਨ ਹਾਈਵੇ, ਬਾਵਨ ਡੀ ਕਹਿੰਦੇ ਨੇ, ਇੱਕ ਸੌ ਬਵੰਜਾ ਡੀ ਵੀ ਕਹਿੰਦੇ ਨੇ। ਆਪਾਂ ਰੈਗੂਲਰ ਚੱਲਣਾ ਤੇ ਢਾਈ ਸੌ ਕਿਲੋਮੀਟਰ ਸਿੱਧਾ ਚੰਡੀਗੜ੍ਹ ਮਿੱਤਰੋ। ਇੱਧਰ ਹੀ ਲੋਟ ਆ, ਓਵਰਹੈਡ ਦਾ ਮੈਂ ਇੱਧਰ ਹੀ ਘੱਟ ਵੱਧ ਹੀ ਆਉਣਾ ਹੁੰਦਾ। ਜਦੋਂ ਆਪਾਂ ਐਨ ਅੰਡਰ ਗਤੀ ਹੋਵੇ ਕੰਮ, ਫਿਰ ਇੱਧਰ ਹੀ ਆ ਜਾਈਦਾ ਐਨ ਟਾਪੋ ਟਾਪ। ਦੇਖੋ ਆਲਾ ਦੁਆਲਾ ਜੀਰੀ ਹਜੇ ਹਰਿਆਣੇ 'ਚ ਬਹੁਤ ਖੜੀ ਆ ਵੱਢਣ ਤੋਂ।
ਮੈਂ ਇੱਥੇ ਤਾਂ ਪਾ ਕੇ ਟਾਪ ਬੈਠੇ ਰਹੋ। ਆ ਹਿਸਾਰ ਤੇ ਰੋਹਤਕ ਵਾਲਾ ਕੱਟ ਆ ਗਿਆ, ਦੇਖ ਹਿਸਾਰ ਰੋਹਤਕ।
सुल्तान को मौत भी सुल्तान बने देंगे।
ਫਿਲਮ ਚੱਲ ਰਹੀ ਆ, ਨਾਲ ਨਾਲ ਗੱਡੀ ਜਾ ਰਹੀ ਆ। ਸੋ ਨਜ਼ਾਰੇ ਲਈ ਨਾ ਕਰੂਜ਼ ਮੋਡ ਤੇ, ਓਕੇ ਔਨ the report ਆ ਕੰਮ।
कल उसकी रैली है, लेकिन वहां पे शोर नहीं, मातम की खामोशी होगी।
ਨਾਲੇ ਫਿਲਮ ਦੇਖਦੇ ਆ, ਨਾਲੇ ਸਫ਼ਰ ਮਿਲਦਾ। ਕੈਮਰੇ ਦੇਖੋ ਕਿੱਡੇ ਕਿੱਡੇ ਲੱਗੇ ਨੇ ਉਰੇ,
लेकिन याद रहे,
ਬਹੁਤ ਧਿਆਨ ਨਾਲ ਚੱਲਣਾ ਪੈਂਦਾ ਰੋਡ।
अगर सुल्तान बच गए।
ਆਹ ਕੱਟ ਆ ਗਿਆ ਮਿੱਤਰੋ ਜੀ, ਆਪਾਂ ਜਾਣਾ ਅੰਮ੍ਰਿਤਸਰ ਖਨੌਰੀ ਨੂੰ, ਪਰ ਆਪਾਂ ਐਤਕੀ ਖਨੌਰੀ ਨਹੀਂ ਜਾਣਾ, ਐਤਕੀ ਜਾਣਾ ਚੰਡੀਗੜ੍ਹ। ਤਾਂ ਕਰਕੇ ਆਪਾਂ ਸਿੱਧਾ ਜਾਵਾਂਗੇ। ਇਹ ਇੱਥੋਂ ਐ ਕੱਟ ਚੜ੍ਹ ਕੇ ਇਹ ਇੱਧਰ ਨੂੰ ਵਗ ਜਾਂਦਾ ਖਨੌਰੀ ਅੰਮ੍ਰਿਤਸਰ। ਉਹ ਦੇਖੋ ਮਗਰ। ਸੋ ਆਪਾਂ ਜਾਣਾ ਅੰਬਾਲਾ, ਸਿੱਧਾ ਨੱਕ ਦੀ ਸਿੱਧੇ ਚੰਡੀਗੜ੍ਹ ਬਾਬੇ ਦੀ ਕਿਰਪਾ ਦੇ ਨਾਲ। ਸ਼ਾਮ ਦਾ ਟਾਈਮ ਹੋ ਗਿਆ। ਸੋ ਆਪਣੇ ਇੱਧਰ ਤੁਹਾਨੂੰ ਪਤਾ ਹੋਈ ਫਿਲਮ ਚੱਲ ਰਹੀ ਆ, ਜਸਵੰਤ ਸਿੰਘ ਗਿੱਲ, ਉਹਦੇ ਨਾਲ ਦੇ ਨਾਲ ਨਜ਼ਾਰੇ ਲੈਂਦੇ ਹੋਏ ਨਾਲੇ ਆਪਾਂ ਸਫ਼ਰ ਕੱਢੀ ਜਾਂਦੇ ਆ। ਮੋਟਰ ਮਿੱਤਰਾਂ ਰੋਡਾਂ ਦੇ ਨਾ ਬਣੇ ਹੋਏ ਨੇ ਆਪਾਂ ਉਰੇ ਰੈਸਟ ਪੁਆਇੰਟ ਤੇ। ਚਲੋ ਉਰੇ ਐਂ ਵੀ ਆਉਂਦੇ ਤਾਂ ਸੌ ਡੇਢ ਸੌ ਕਿਲੋਮੀਟਰ ਬਾਅਦ ਨੇ, ਪਰ ਐਂ ਉਰੇ ਸਾਰਾ ਕੁਝ ਜਿਵੇਂ ਖਾਣ ਪੀਣ ਦਾ ਸਮਾਨ, ਡੀਜ਼ਲ ਟੱਪਾ, ਏ ਟੂ ਜ਼ੈਡ ਸਭ ਕੁਝ ਮਿਲ ਜਾਂਦਾ। ਤੇ ਆਪਾਂ ਥੋੜ੍ਹੀ ਡੀਜ਼ਲ ਦੀ ਲੋੜ ਸੀ, ਤਾਂ ਕਰਕੇ ਮੈਂ ਕਿਹਾ ਚੱਲ ਮਿੱਤਰੋ ਡੀਜ਼ਲ ਪਵਾ ਲਈਏ। ਤੇ ਆ ਜਾਓ ਫਿਰ ਤੁਹਾਨੂੰ ਦਿਖਾਈਏ ਰੈਸਟ ਪੁਆਇੰਟ ਵੱਡੇ ਰੋਡਾਂ ਦਾ। ਆਹ ਦੇਖੋ, ਆਹ ਰੈਸਟੋਰੈਂਟ ਆ ਗਏ, ਸਾਰਾ ਕੁਝ ਵਗੈਰਾ, ਯਾਨੀ ਕੁਝ ਵੀ ਲੈਣਾ ਤੇ ਸਾਰੇ ਸਟਾਪ ਕਰਦੇ ਨੇ, ਕਾਰਾਂ ਵਾਲੇ ਵੀ, ਜਿਹੜਾ ਕੋਈ ਮਰਜ਼ੀ। ਤੇ ਸਾਹਮਣੇ ਇੰਡੀਅਨ ਆਇਲ ਦਾ ਪੰਪ ਵੀ ਆ ਗਿਆ, ਜਿੱਥੋਂ ਆਪਾਂ ਪਵਾਉਣਾ ਡੀਜ਼ਲ। ਆ ਜਾਓ ਫਿਰ ਮਿੱਤਰੋ, ਦੇਖੋ ਇੰਡੋ ਕੈਨੇਡੀਅਨ ਦੀ ਬੱਸ ਖੜੀ ਹੈ ਸਾਹਮਣੇ। ਸਾਰੇ ਸਟਾਪ ਇੱਥੇ ਹੀ ਕਰਦੇ ਨੇ ਭਾਜੀ। ਅੰਬਾਲੇ ਵਾਲਾ ਰੋਡ ਸਾਰਾ ਬਣਦਾ ਇੱਧਰ, ਨਾਲ ਨਾਲ ਤੁਸੀਂ ਦੇਖ ਲਓ। ਪਿੱਛੇ ਆਪਾਂ ਟਾਈਮ ਦੇ ਨਾਲ ਆ ਗਏ, ਸੱਤ ਵਜੇ ਹੋਟਲ ਤੇ ਖੜ ਗਏ ਸੀਗੇ, ਕਿਉਂਕਿ ਅੱਗੇ ਤੁਹਾਨੂੰ ਪਤਾ ਫਿਰ ਪੁਲਿਸ ਤੋਂ ਟ੍ਰੈਫਿਕ ਟਰੂਫਿਕ ਵਾਲੇ ਤੰਗ ਕਰਦੇ ਨੇ ਟ੍ਰੈਫਿਕ ਹੋਣ ਕਰਕੇ ਨਾ। ਆਪਾਂ ਹੁਣ ਫਿਰ ਰਾਤ ਦੇ ਵਜਾ ਤੇ ਸਾਢੇ ਨੌ, ਤਾਂ ਵੀ ਆਪਾਂ ਹੌਲੀ ਹੌਲੀ ਜਾਂਦੇ। ਇੱਥੋਂ ਆਪਣਾ ਚੰਡੀਗੜ੍ਹ ਰਹਿ ਗਿਆ ਸਫ਼ਰ, ਜਿੱਥੇ ਆਪਾਂ ਅਨਲੋਡ ਕਰਨੀ ਆ ਚਾਲੀ ਕਿਲੋਮੀਟਰ। ਤਾਂ ਕਿਲੋਮੀਟਰ ਆਪਾਂ ਜਾਂਦੇ ਹਾਂ ਹੌਲੀ ਹੌਲੀ, ਜਦ ਤੱਕ ਟ੍ਰੈਫਿਕ ਜੀ ਸਾਫ਼ ਹੋ ਜੀ, ਨਾਲੇ ਨੋ ਐਂਟਰੀ ਉਂਟਰੀ ਨਾਲ ਚੱਕਰ ਜਿਹਾ ਚੱਕਿਆ ਜਾਊ, ਕਿਉਂਕਿ ਇੱਥੇ ਕੋਈ ਨਹੀਂ ਪਤਾ ਲੱਗਦਾ ਕਿੱਥੇ ਨੋ ਐਂਟਰੀ ਕਿੱਥੇ ਕੀ ਆ। ਤਾਂ ਕਰਕੇ ਜਾਵਾਂ ਪਿਆਰ ਨਾਲ ਹੌਲੀ ਹੌਲੀ ਜਾਈ ਜਾਂਦੇ ਆ। ਇੱਧਰ ਸਾਰਾ ਰੋਡ ਬਣਦਾ ਦੇਖੋ, ਉਹ ਪਰ ਇੱਧਰ ਹੈਗੀ ਸਿਟੀ ਆ ਅੰਬਾਲਾ ਸਿਟੀ, ਅੰਬਾਲਾ ਕੈਂਟ ਦੇ ਬਾਹਰ ਬਾਹਰ ਜਾਂਦੇ ਆ ਚੰਡੀਗੜ੍ਹ। ਉਹ ਵੀ ਮਿੱਤਰੋ, ਇੱਥੋਂ ਆਪਾਂ ਮੁੜ ਕੇ ਚੰਡੀਗੜ੍ਹ ਸ਼ਿਮਲੇ ਵਾਲਾ ਰੋਡ ਜਾਣਾ ਵੀ ਆਪਾਂ ਸ਼ਿਮਲੇ ਵਾਲਾ ਰੋਡ ਆ, ਪੰਚਕੂਲੇ ਵਾਲਾ ਰੋਡ ਥੋੜਾ ਜਿਹਾ। ਉਸ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਚੰਡੀਗੜ੍ਹ ਦੇ ਵਿੱਚ। ਆ ਜਾਓ ਦੇਖੀਏ। ਨੋ ਐਂਟਰੀ ਕਰਕੇ ਖੜਾ ਲਈ ਦਸ ਮਿੰਟ ਗੱਡੀ ਉਰੇ, ਹੁਣ ਫੇਰ ਤੁਰੇ ਆ। ਚੰਡੀਗੜ੍ਹ ਐਂਟਰ ਹੋਣ ਤੋਂ ਪਹਿਲਾਂ ਹੀ ਦੱਸ ਦਿੰਦੇ ਆ ਨਾ ਮਾਰਤਾ ਵੀ ਚੰਡੀਗੜ੍ਹ ਨੇੜੇ ਹੀ ਆ ਗਿਆ। ਹੋਟਲ ਸਟਾਰਟ ਹੋ ਜਾਂਦੇ ਨੇ ਜੀਰਕਪੁਰ। ਦੇਖੋ ਰੌਣਕਾਂ।
ਉਹੀ ਨਹੀਂ ਮਿੱਤਰੋ, ਜਿਹੜਾ ਇੱਕ ਵਾਰ ਕਹਿੰਦੇ ਚੰਡੀਗੜ੍ਹ ਆ ਜੇ ਫਿਰ ਕਹਿੰਦੇ ਨੇ ਪਿੰਡ ਜੀ ਲੱਗਦਾ, ਲਾਈ ਪਈ ਨਾ ਰੌਣਕ ਪੂਰੀ, ਇਹਨੂੰ ਕਹਿੰਦੇ ਨੇ ਚੰਡੀਗੜ੍ਹ। ਦੇਖ ਲਓ ਐਨ ਰੰਗ ਬਰੰਗੀ ਦੁਨੀਆ। ਉਹੀ ਨਹੀਂ ਫਿਰ ਗਾਣੇ ਗਾਉਂਦਾ ਹੁੰਦਾ ਅਗਲਾ ਚੰਡੀਗੜ੍ਹ ਚੰਡੀਗੜ੍ਹ, ਇਹ ਆ ਚੰਡੀਗੜ੍ਹ। ਚਲੋ ਆਪਾਂ ਤਾਂ ਪਹੁੰਚੇ ਲੋਕੇਸ਼ਨ ਤੇ, ਤਾਂ ਮੇਲੇ ਲੱਗੇ ਰਹਿਣੇ ਨੇ। ਦੇਖੋ ਫਿਰ ਮਿੱਤਰੋ ਚੰਡੀਗੜ੍ਹ ਦੇ ਸੋਹਣੇ ਸੋਹਣੇ ਦ੍ਰਿਸ਼। ਆਹ ਦੇ ਇੱਧਰ ਇਹ ਆ ਸ਼ਕਤ ਦਵਾਰ, ਉਹ ਆਪਣਾ ਫਲੈਗ ਦੇਸ਼ ਦਾ। ਬਹੁਤ ਸੋਹਣੇ ਸੋਹਣੇ ਦ੍ਰਿਸ਼ ਆਉਂਦੇ ਨੇ, ਅੱਗੇ ਦਿਖਾਉਣੇ ਤੁਹਾਨੂੰ। ਤੇ ਮਿੱਤਰੋ ਅੱਗੇ ਆਪਾਂ ਵੜਦੇ ਨੇ ਹੋਰ ਪਾਸੇ ਦੀ, ਐਤਕੀ ਵੜਿਆ ਆਪਾਂ ਪੰਚਕੂਲੇ ਵੱਲ ਦੀ, ਚੰਡੀਗੜ੍ਹ 'ਚ ਹੋ ਗਏ ਐਂਟਰ। ਆ ਲਓ ਆ ਗਿਆ ਨਿਸ਼ਾਨ ਚੰਡੀਗੜ੍ਹ ਦਾ, ਜਿਹੜਾ ਤੁਹਾਨੂੰ ਦਿਖਾਉਂਦੇ ਹੁੰਦੇ ਆ। ਪੰਜ, ਆਹ ਦੇਖੋ ਪੰਜ ਉਂਗਲਾਂ ਨਿਸ਼ਾਨ ਚੰਡੀਗੜ੍ਹ ਦਾ। ਚਲੋ ਆਪਾਂ ਹੁਣ ਦੇਖੀਏ ਆਪਣੀ ਲੋਕੇਸ਼ਨ।